Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਜੇਕਰ ਤੁਸੀਂ ਏਟੀਐਮ ਰਾਹੀਂ ਪੈਸੇ ਕਢਵਾਉਣ ਜਾਂਦੇ ਹੋ ਤਾਂ ਹਮੇਸ਼ਾ ਚੁਕੰਨੇ ਰਹੋ, ਕਿਉਂਕਿ ਤੁਹਾਡੇ ਪਿੱਛੇ ਜਾਂ ਆਲੇ ਦੁਆਲੇ ਕੋਈ ਅਜਿਹਾ ਨੌਸਰਬਾਜ਼ ਹੋ ਸਕਦਾ ਹੈ ਜੋ ਬੜੀ ਚਲਾਕੀ ਨਾਲ ਤੁਹਾਡਾ ਕਾਰਡ ਬਦਲ ਦੇਵੇਗਾ ਅਤੇ ਫਿਰ ਜਦੋਂ ਤੁਸੀਂ ਮਸ਼ੀਨ ਵਿੱਚ ਆਪਣਾ ਕਾਰਡ ਪਾ ਕੇ ਪਾਸਵਰਡ ਲਗਾਓਗੇ ਤਾਂ ਉਹ ਪਾਸਵਰਡ ਨੋਟ ਕਰ ਲਵੇਗਾ। ਤੁਹਾਡੇ ਪੈਸੇ ਤਾਂ ਨਹੀਂ ਨਿਕਲਣਗੇ, ਪਰ ਤੁਹਾਡੇ ਏਟੀਐਮ ਰਾਹੀਂ ਉਹ ਤੁਹਾਡਾ ਖਾਤਾ ਖਾਲੀ ਕਰ ਜਾਵੇਗਾ। ਜੀ ਹਾਂ, ਅਜਿਹਾ ਹੀ ਹੋਇਆ ਹੈ। ਪੁਲ ਤਿਬੜੀ ਵਿਖੇ ਸਥਿਤ SBI bank ਦੇ ਏਟੀਐਮ ਚੋਂ ਪੈਸੇ ਕਢਵਾਉਣ ਆਏ ਇੱਕ ਸੇਵਾਮੁਕਤ ਲੈਕਚਰਾਰ ਨਾਲ। ਸੇਵਾਮੁਕਤ ਲੈਕਚਰਾਰ ਪ੍ਰਤਾਪ ਸਿੰਘ ਸੈਣੀ ਵਾਸੀ ਨੌਸੇਰਾ ਬਹਾਦਰ ਨੇ ਦੱਸਿਆ ਕਿ ਉਹ ਬੀਤੇ ਕੱਲ ਸ਼ਾਮ 3 ਵਜੇ ਦੇ ਕਰੀਬ ਤਿਬੜੀ ਸਥਿਤ SBI ਦੇ ਏਟੀਐਮ 'ਚ ਪੈਸੇ ਕਢਵਾਉਣ ਲਈ ਗਿਆ ਸੀ। ਇਸ ਦੌਰਾਨ ਏਟੀਐਮ ਵਿੱਚ ਉਸ ਦੇ ਪਿੱਛੇ ਦੋ ਨੌਜਵਾਨ ਆ ਕੇ ਖੜੇ ਹੋ ਗਏ, ਜਿਨ੍ਹਾਂ ਨੇ ਪਤਾ ਨਹੀਂ ਕਿਦੋਂ ਧੋਖੇ ਨਾਲ ਉਹਨਾਂ ਦਾ ਏਟੀਐਮ ਕਾਰਡ ਬਦਲਿਆ ਅਤੇ ਜਦੋਂ ਪਾਸਵਰਡ ਲਗਾਇਆ ਰਿਪੋਰਟ ਤਾਂ ਰੋਂਗ ਪਾਸਵਰਡ ਲਿਖਿਆ ਸਕਰੀਨ ਤੇ ਆਉਣ ਲੱਗ ਪਿਆ। ਉਹਨਾਂ ਸੋਚਿਆ ਮਸ਼ੀਨ 'ਚ ਖਰਾਬੀ ਹੋਵੇਗੀ ਅਤੇ ਉਹ ਘਰ ਆ ਗਏ, ਪਰ 20 ਮਿੰਟ ਬਾਅਦ ਹੀ ਉਸ ਦੇ ਮੋਬਾਈਲ ਤੇ ਆਏ ਮੈਸੇਜਾਂ ਤੋਂ ਪਤਾ ਲੱਗਾ ਕਿ ਕਿਸੇ ਨੇ ਉਹਨਾਂ ਦੇ ਖਾਤੇ 'ਚੋਂ ਵੱਖ-ਵੱਖ ਕੁੱਲ 5 ਟ੍ਰਾਂਜੈਕਸ਼ਨਾਂ ਰਾਹੀਂ 48,000 ਰੁਪਏ ਕਢਵਾ ਲਏ ਸਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਪਿੰਡ ਨੌਸ਼ਹਿਰਾ। ਮੈਂ ਇੱਥੇ ਏਟੀਐਮ 'ਤੇ ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋੜ੍ਹੇ ਜਿਹੇ ਮੈਨੂੰ 5000 ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ ਏਟੀਐਮ ਕਾਰਡ ਸਵੈਪ ਕੀਤਾ ਤਾਂ ਮੇਰੇ ਪਿੱਛੇ ਦੋ ਜਣੇ ਖੜ੍ਹੇ ਸੀਗੇ, ਇੱਕ ਦੂਸਰੇ ਏਟੀਐਮ ਲਾਗੇ, ਇੱਕ ਮੇਰੀ ਬੈਕ ਸਾਈਡ 'ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤਾਂ ਮੈਨੂੰ ਨਹੀਂ ਸਮਝ ਲੱਗੀ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਅਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ। ਮੈਂ ਜਦੋਂ ਕਿੰਨਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ ਵੀ ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫਿਰ ਇੱਕ ਵਾਰ ਲਾ ਕੇ ਵੇਖਿਆ, ਫਿਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘਰ ਨੂੰ ਚਲ ਗਿਆ ਵਾਪਸ ਵੀ ਇਹ ਤਾਂ ਕਹਿੰਦਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਜਾ ਕੇ ਤੇ ਮੈਂ ਕਿਹਾ ਚੱਲ ਮੈਂ ਆਪਣਾ ਫੋਨ 'ਤੇ ਚੈੱਕ ਕਰਾਂ ਭਲਾ। ਜਦੋਂ 20 ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤਾਂ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਪੰਜ ਟ੍ਰਾਂਜੈਕਸ਼ਨਾਂ ਹੋ ਕੇ ਤੇ ਕਿੰਨਾ 48,000 ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਕੱਢਿਆ ਗਿਆ ਸੀਗਾ।
ਇਹ ਹੋਈ।
ਅਤੇ ਉਹ ਕਿੰਨਾ ਵਿੱਚ ਸਿਰਫ ਜੋ ਉੱਪਰਲੇ ਪੈਸੇ 68 69 ਰੁਪਏ ਜਿਹੜੇ ਉਹ ਹੀ ਰਹਿ ਗਏ ਸੀਗੇ।
ਸੇਵਿੰਗ ਅਕਾਊਂਟ ਸੀ ਤੁਹਾਡਾ?
ਹਾਂਜੀ, ਸੇਵਿੰਗ ਅਕਾਊਂਟ, ਪੈਨਸ਼ਨ ਅਕਾਊਂਟ।
ਕੀ ਕਰਦੇ ਹੋ ਤੁਸੀਂ?
ਮੈਂ ਲੈਕਚਰਰ ਰਿਟਾਇਰ ਹੋਇਆ ਵਾ ਤਾਂ ਆਪਣੇ Government Senior Secondary School Kala Nangal ਤੋਂ।
ਉਹ ਕਿੱਦਾਂ ਪਤਾ ਲੱਗਾ ਵੀ ਕਾਰਡ ਚੇਂਜ ਕਰਕੇ ਕੀਤੇ ਉਹਨਾਂ ਨੇ?
ਜਦੋਂ ਕਿੰਨਾ ਮੇਰੇ ਅਸਲ ਕਾਰਡ ਦੇ ਵਿੱਚੋਂ ਕਿੰਨਾ ਜਦੋਂ ਪੈਸੇ ਨਿਕਲਣੇ ਸ਼ੁਰੂ ਹੋਏ ਤਾਂ ਮਤਲਬ ਕਿੰਨਾ ਮੇਰੇ ਨਾਲ ਕਾਰਡ ਵਟਾਇਆ ਗਿਆ, ਤਾਂ ਹੀ ਕਿੰਨਾ ਤਾਂ ਹੋਏ ਆ ਜਿਹੜੇ
ਤੁਸੀਂ ਫਿਰ ਬੈਂਕ ਕੰਪਲੇਂਟ ਕੀਤੀ?
ਬੈਂਕ ਕੰਪਲੇਂਟ ਵੀ ਕੀਤੀ ਸੀ ਇੱਥੇ PNB ਵਿੱਚ, ਇੱਥੇ ਪੁਲ ਤਿਬੜੀ ਕਰ ਦਿੱਤੀ ਸੀ। ਇਹਨਾਂ ਨੇ ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ਏਟੀਐਮ ਕਾਰਡ ਆ।
ਕਾਰਡ 'ਚ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਗਏ?
ਸਾਰੇ ਪੈਸੇ ਖਾਲੀ ਕਰ ਲਏ, ਸਿਰਫ ਉੱਪਰਲੇ ਰਹਿ ਗਏ ਜਿਹੜੇ 69 ਰੁਪਈਏ।
Police complaint?
Complaint cyber cell Gurdaspur ਕੀਤੀ ਜਾ ਕੇ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਟੇਟ ਬੈਂਕ ਤੇ ਤੁਹਾਡਾ ਏਟੀਐਮ ਤੁਹਾਡਾ ਜਿਹੜਾ ਸਟੇਟ ਬੈਂਕ ਦਾ, ਉਹ 'ਤੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਇਹਦੀ ਸੀਸੀਟੀਵੀ ਦੀ। ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲ ਤਿਬੜੀ ਮਿਲਿਆ ਮੈਡਮ ਨੂੰ, ਤੇ ਉਹ ਮੈਨੂੰ ਕਹਿਣ ਲੱਗੇ ਨਹੀਂ, ਇਹ ਮਤਲਬ ਅਸੀਂ ਨਹੀਂ ਦੇ ਸਕਦੇ ਹੁੰਦੇ, ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲਿਖ ਕੇ ਭੇਜਣ ਤੇ ਫਿਰ ਅਸੀਂ ਕਢਾ ਕੇ ਦੇਵਾਂਗੇ। ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਆ ਜਿਹੜੀ ਫੁਟੇਜ ਆ, ਉਹ ਤੁਹਾਨੂੰ ਸੱਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਆ। ਅਸੀਂ ਤੁਹਾਨੂੰ ਨਹੀਂ ਅਸੀਂ ਕੈਮਰੇ ਚੈੱਕ ਕਰਕੇ ਦੇ ਸਕਦੇ, ਅਸੀਂ ਪੁਲਿਸ ਵਾਲਿਆਂ ਨੂੰ ਕਰਨ ਵਾਸਤੇ ਕਹਿ ਸਕਦੇ ਹਾਂ।
ਵਾਲੇ ਕਰਨਗੇ। ਕੀ ਮੰਗ ਕੀ ਕਰਦੇ ਹੋ ਹੁਣ?
ਮੈਨੂੰ ਕਹਿੰਦਾ ਮੰਗ ਮੇਰੀ ਇਹੋ ਵੀ ਇੱਕ ਤਾਂ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।
ਕੇਸ ਹੋਣ ਕਰਦੇ।
ਹਾਂਜੀ।